ਬੰਦੇ ਨੂੰ
ਮੇਰਾ ਬੰਦੇ ਤੋਂ ਵੀ
ਕਾਹਤੇ ਲੈ ਕੇ ਕਾਹਤੇ ਗਏ ਨੇ?
ਵੀਰੇ ਨਜਾਇਜ਼ ਚੱਕ ਕੇ ਲੈ ਕੇ ਗਏ।
ਕਿਹੜਾ ਪਿੰਡ ਆ ਤੁਹਾਡਾ?
ਕੀ ਗੱਲ ਕੀ ਹੋਈ ਆ ਕਿਹੜਾ ਪਿੰਡ ਆ
ਕਿਹੜਾ ਪਿੰਡ ਆ
ਵੀਰੇ ਮੇਰਾ ਪਿੰਡ ਹੈਗਾ ਅੰਬਲੋ। ਅੰਬਲੋ
ਅਮਲੋ
ਨਹੀਂ ਲੈ ਕੇ ਕਾਹਤੇ ਗਏ ਨੇ ਉਹ ਤੁਹਾਡੇ
ਅੰਬਲ ਮੈਂ ਮੈਂ ਮਰ ਜਾਣਾ ਇਹਨਾਂ ਤੇ ਗੱਲ ਪੈਉ।
ਕਿਉਂ ਲੈ ਕੇ ਗਏ ਨੇ? ਕਿੱਥੇ ਦੀ ਪੁਲਿਸ ਆ ਉਹ?
ਕੀ ਗੱਲ ਕੀ ਹੋਈ ਆ ਪਹਿਲਾਂ?
ਚੋਰੀ ਕੀਤੀ ਹੈ ਕਹਿੰਦੇ। ਪਹਿਲਾਂ ਤਿੰਨ ਪਰਚੇ ਨਜਾਇਜ਼ ਪਾਤੇ ਵੀਰੇ ਮੇਰੇ ਬੰਦੇ ਤੇ। ਚੱਲ ਤਿੰਨ ਪਾਤੇ, ਅਸੀਂ ਤਿੰਨਾਂ ਦੀ ਜ਼ਬਾਨ ਤੱਕ ਕਰਾ ਲਈਆਂ, ਹੁਣ ਫੇਰ ਚੱਕਰ ਚੱਕ ਕੇ ਲੈ ਗਏ ਮੇਰੇ ਬੰਦੇ
ਤੁਸੀਂ ਅੱਜ ਉਰੇ ਕੀ ਕਰਨ ਆਏ ਸੀਗੇ ਸਮਰਾਲਾ ਕਚਹਿਰੀ 'ਚ?
ਸਾਡੇ ਤਰੀਕ ਸੀ ਵੀਰੇ।
ਤਰੀਕ ਤੋਂ ਚੱਕ ਕੇ ਲੈ ਕੇ ਗਏ ਨੇ?
ਹਾਂਜੀ।
ਕਿਹੜੀ ਪੁਲਿਸ ਲੈ ਕੇ ਗਈ ਆ?
ਇਹ ਕਿੱਥੇ ਦੀ ਪੁਲਿਸ ਆ, ਦੱਸਿਆ ਇਹਨਾਂ ਨੇ?
ਪਤਾ ਨਹੀਂ ਵੀਰੇ ਚਮਕੌਰ ਸਾਹਿਬ ਦੀ ਆ ਇਹ ਮੇਰੇ ਬੰਦੇ ਨੂੰ ਝੂਠਾ ਲੈ ਗਈ।
ਪੁਲਿਸ ਕਿਹੜੀ ਆਈ ਸੀ ਕਿੱਥੇ ਦੀ ਪੁਲਿਸ ਸੀ ਉਹ ਲੈ ਕੇ ਗਈ ਆ ਜਿਹੜੀ ਕੋਈ ਸਿਵਲ ਸੀ ਐਸਐਚਓ ਸਾਹਿਬ, ਕੋਈ ਮੁਲਾਜ਼ਮ ਵੀ ਸੀਗੇ, ਬਾਕੀ ਸਿਵਲ 'ਚ ਬੰਦੇ ਸੀਗੇ ਇਹਦੇ ਹਸਬੰਡ ਨੂੰ ਚੱਕ ਕੇ ਲੈ ਕੇ ਗਏ ਨੇ ਇੱਥੋਂ ਇੱਥੋਂ ਲੈ ਕੇ ਗਏ ਨੇ ਉਰੋਂ ਹੀ, ਕਚਹਿਰੀ 'ਚੋਂ।
ਇਹ ਨਜਾਇਜ਼ ਕਰਦੇ ਨੇ ਜੀ ਇਹ ਤਾਂ ਇਹ,
ਚੋਰ ਚੋਰ ਕਹਿ ਕੇ ਚੱਕ ਕੇ ਲੈ ਗਏ। ਹੁਣ ਐ ਪਤਾ ਨਹੀਂ ਵੀ ਕੀ ਕਹਾਣੀ ਕੀ ਬਸ।
ਇਹ ਜ਼ੋਰ ਜ਼ੋਰ ਮੇਰੇ ਬੰਦੇ ਤੋਂ ਵੀ
ਬੰਦੇ ਨੂੰ ਕਾਹਤੇ ਲੈ ਕੇ ਕਾਹਤੇ ਗਏ ਨੇ?
ਵੀਰੇ ਨਜਾਇਜ਼ ਚੱਕ ਕੇ ਲੈ ਕੇ ਗਏ।
ਕਿਹੜਾ ਪਿੰਡ ਆ ਤੁਹਾਡਾ?
ਕੀ ਗੱਲ ਕੀ ਹੋਈ ਆ ਕਿਹੜਾ ਪਿੰਡ ਆ
ਕਿਹੜਾ ਪਿੰਡ ਆ
ਵੀਰੇ ਮੇਰਾ ਪਿੰਡ ਹੈਗਾ ਅੰਬਲੋ। ਅੰਬਲੋ
ਅਮਲੋ
ਨਹੀਂ ਲੈ ਕੇ ਕਾਹਤੇ ਗਏ ਨੇ ਉਹ ਤੁਹਾਡੇ
ਅੰਬਲ ਮੈਂ ਮੈਂ ਮਰ ਜਾਣਾ ਇਹਨਾਂ ਤੇ ਗੱਲ ਪੈਉ।
ਕਿਉਂ ਲੈ ਕੇ ਗਏ ਨੇ? ਕਿੱਥੇ ਦੀ ਪੁਲਿਸ ਆ ਉਹ?
ਕੀ ਗੱਲ ਕੀ ਹੋਈ ਆ ਪਹਿਲਾਂ?
ਚੋਰੀ ਕੀਤੀ ਹੈ ਕਹਿੰਦੇ। ਪਹਿਲਾਂ ਤਿੰਨ ਪਰਚੇ ਨਜਾਇਜ਼ ਪਾਤੇ ਵੀਰੇ ਮੇਰੇ ਬੰਦੇ ਤੇ। ਚੱਲ ਤਿੰਨ ਪਾਤੇ, ਅਸੀਂ ਤਿੰਨਾਂ ਦੀ ਜ਼ਬਾਨ ਤੱਕ ਕਰਾ ਲਈਆਂ, ਹੁਣ ਫੇਰ ਚੱਕਰ ਚੱਕ ਕੇ ਲੈ ਗਏ ਮੇਰੇ ਬੰਦੇ
ਤੁਸੀਂ ਅੱਜ ਉਰੇ ਕੀ ਕਰਨ ਆਏ ਸੀਗੇ ਸਮਰਾਲਾ ਕਚਹਿਰੀ 'ਚ?
ਸਾਡੇ ਤਰੀਕ ਸੀ ਵੀਰੇ।
ਤਰੀਕ ਤੋਂ ਚੱਕ ਕੇ ਲੈ ਕੇ ਗਏ ਨੇ?
ਹਾਂਜੀ।
ਕਿਹੜੀ ਪੁਲਿਸ ਲੈ ਕੇ ਗਈ ਆ?
ਇਹ ਕਿੱਥੇ ਦੀ ਪੁਲਿਸ ਆ, ਦੱਸਿਆ ਇਹਨਾਂ ਨੇ?
ਪਤਾ ਨਹੀਂ ਵੀਰੇ ਚਮਕੌਰ ਸਾਹਿਬ ਦੀ ਆ ਇਹ ਮੇਰੇ ਬੰਦੇ ਨੂੰ ਝੂਠਾ ਲੈ ਗਈ।
ਪੁਲਿਸ ਕਿਹੜੀ ਆਈ ਸੀ ਕਿੱਥੇ ਦੀ ਪੁਲਿਸ ਸੀ ਉਹ ਲੈ ਕੇ ਗਈ ਆ ਜਿਹੜੀ ਕੋਈ ਸਿਵਲ ਸੀ ਐਸਐਚਓ ਸਾਹਿਬ, ਕੋਈ ਮੁਲਾਜ਼ਮ ਵੀ ਸੀਗੇ, ਬਾਕੀ ਸਿਵਲ 'ਚ ਬੰਦੇ ਸੀਗੇ ਇਹਦੇ ਹਸਬੰਡ ਨੂੰ ਚੱਕ ਕੇ ਲੈ ਕੇ ਗਏ ਨੇ ਕਿੱਥੋਂ?
ਇਹ ਨਜਾਇਜ਼ ਕਰਦੇ ਨੇ ਜੀ ਇਹ ਤਾਂ ਇਹ,
ਇੱਥੋਂ ਲੈ ਕੇ ਗਏ ਨੇ ਉਰੋਂ ਹੀ, ਕਚਹਿਰੀ 'ਚੋਂ। ਚੋਰ ਚੋਰ ਕਹਿ ਕੇ ਚੱਕ ਕੇ ਲੈ ਗਏ। ਹੁਣ ਐ ਪਤਾ ਨਹੀਂ ਵੀ ਕੀ ਕਹਾਣੀ ਕੀ ਬਸ।
ਇਹ ਜ਼ੋਰ ਜ਼ੋਰ ਮੇਰੇ ਬੰਦੇ ਤੋਂ ਵੀ
ਬੰਦੇ ਨੂੰ ਕਾਹਤੇ ਲੈ ਕੇ ਕਾਹਤੇ ਗਏ ਨੇ?
ਵੀਰੇ ਨਜਾਇਜ਼ ਚੱਕ ਕੇ ਲੈ ਕੇ ਗਏ।
ਕਿਹੜਾ ਪਿੰਡ ਆ ਤੁਹਾਡਾ?
ਕੀ ਗੱਲ ਕੀ ਹੋਈ ਆ ਕਿਹੜਾ ਪਿੰਡ ਆ
ਕਿਹੜਾ ਪਿੰਡ ਆ
ਵੀਰੇ ਮੇਰਾ ਪਿੰਡ ਹੈਗਾ ਅੰਬਲੋ। ਅੰਬਲੋ
ਅਮਲੋ
ਨਹੀਂ ਲੈ ਕੇ ਕਾਹਤੇ ਗਏ ਨੇ ਉਹ ਤੁਹਾਡੇ?
ਅੰਬਲ ਮੈਂ ਮੈਂ ਮਰ ਜਾਣਾ ਇਹਨਾਂ ਤੇ ਗੱਲ ਪੈਉ।
ਕਿਉਂ ਲੈ ਕੇ ਗਏ ਨੇ? ਕਿੱਥੇ ਦੀ ਪੁਲਿਸ ਆ ਉਹ?
ਕੀ ਗੱਲ ਕੀ ਹੋਈ ਆ ਪਹਿਲਾਂ?
ਚੋਰੀ ਕੀਤੀ ਹੈ ਕਹਿੰਦੇ। ਪਹਿਲਾਂ ਤਿੰਨ ਪਰਚੇ ਨਜਾਇਜ਼ ਪਾਤੇ ਵੀਰੇ ਮੇਰੇ ਬੰਦੇ ਤੇ। ਚੱਲ ਤਿੰਨ ਪਾਤੇ, ਅਸੀਂ ਤਿੰਨਾਂ ਦੀ ਜ਼ਬਾਨ ਤੱਕ ਕਰਾ ਲਈਆਂ, ਹੁਣ ਫੇਰ ਚੱਕਰ ਚੱਕ ਕੇ ਲੈ ਗਏ ਮੇਰੇ ਬੰਦੇ
ਤੁਸੀਂ ਅੱਜ ਉਰੇ ਕੀ ਕਰਨ ਆਏ ਸੀਗੇ ਸਮਰਾਲਾ ਕਚਹਿਰੀ 'ਚ?
ਸਾਡੇ ਤਰੀਕ ਸੀ ਵੀਰੇ।
ਤਰੀਕ ਤੋਂ ਚੱਕ ਕੇ ਲੈ ਕੇ ਗਏ ਨੇ?
ਹਾਂਜੀ।
ਕਿਹੜੀ ਪੁਲਿਸ ਲੈ ਕੇ ਗਈ ਆ?
ਇਹ ਕਿੱਥੇ ਦੀ ਪੁਲਿਸ ਆ, ਦੱਸਿਆ ਇਹਨਾਂ ਨੇ?
ਪਤਾ ਨਹੀਂ ਵੀਰੇ ਚਮਕੌਰ ਸਾਹਿਬ ਦੀ ਆ ਇਹ ਮੇਰੇ ਬੰਦੇ ਨੂੰ ਝੂਠਾ ਲੈ ਗਈ।
ਪੁਲਿਸ ਕਿਹੜੀ ਆਈ ਸੀ ਕਿੱਥੇ ਦੀ ਪੁਲਿਸ ਸੀ ਉਹ ਲੈ ਕੇ ਗਈ ਆ ਜਿਹੜੀ ਕੋਈ ਸਿਵਲ ਸੀ ਐਸਐਚਓ ਸਾਹਿਬ, ਕੋਈ ਮੁਲਾਜ਼ਮ ਵੀ ਸੀਗੇ, ਬਾਕੀ ਸਿਵਲ 'ਚ ਬੰਦੇ ਸੀਗੇ ਇਹਦੇ ਹਸਬੰਡ ਨੂੰ ਚੱਕ ਕੇ ਲੈ ਕੇ ਗਏ ਨੇ ਕਿੱਥੋਂ?
ਇਹ ਨਜਾਇਜ਼ ਕਰਦੇ ਨੇ ਜੀ ਇਹ ਤਾਂ ਇਹ,
ਇੱਥੋਂ ਲੈ ਕੇ ਗਏ ਨੇ ਉਰੋਂ ਹੀ, ਕਚਹਿਰੀ 'ਚੋਂ। ਚੋਰ ਚੋਰ ਕਹਿ ਕੇ ਚੱਕ ਕੇ ਲੈ ਗਏ। ਹੁਣ ਐ ਪਤਾ ਨਹੀਂ ਵੀ ਕੀ ਕਹਾਣੀ ਕੀ ਬਸ।
ਇਹ ਜ਼ੋਰ ਜ਼ੋਰ